Thank <laughs> you. ਰੋਂਦਾ ਘੁਰਲਾਉਂਦਾ ਨਜ਼ਰ ਆ ਰਿਹਾ ਇਹ ਪਰਿਵਾਰ ਉਸ ਜਵਾਨ ਦੇ ਪਰਿਵਾਰਕ ਮੈਂਬਰ ਨੇ ਜੋ ਸ਼ਹਾਦਤ ਦਾ ਜਾਨ ਪੀ ਗਿਆ ਵਾ ਦੱਸਦੇ ਕਿ ਚਾਰ ਭੈਣਾਂ ਦੇ ਇਕਲੌਤੇ ਭਰਾ ਨੇ ਦੇਸ਼ ਦੀ ਸੇਵਾ ਕਰਦਿਆਂ ਸ਼ਹਾਦਤ ਦਾ ਜਾਨ ਪੀਤਾ ਹੈ ਤੇ ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਉਸ ਜਵਾਨ ਦੇ ਪਰਿਵਾਰਕ ਮੈਂਬਰ ਨਜ਼ਰ ਆ ਰਹੇ ਹੋਣਗੇ ਜਿਨ੍ਹਾਂ ਨੂੰ ਸੰਭਾਲਣਾ ਕਾਫੀ ਜ਼ਿਆਦਾ ਔਖਾ ਹੋਇਆ ਪਿਆ ਕਿਉਂਕਿ ਘਰ ਦੇ ਵਿੱਚ ਇੱਕੋ ਇੱਕ ਕਮਾਉਣ ਵਾਲਾ ਸੀ ਦੱਸ ਦਈਏ ਕਿ ਚਾਰ ਭੈਣਾਂ ਦੇ ਇਕਲੌਤੇ ਭਰਾ ਨੇ ਸ਼ਹਾਦਤ ਦਾ ਜਹਮ ਪੀਤਾ ਵਾ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਜਵਾਨ ਦੇ ਪਿਤਾ ਦੀ ਵੀ ਥੋੜ੍ਹਾ ਸਿਰ ਪਹਿਲਾਂ ਹੀ ਮੌਤ ਹੋਈ ਸੀ ਤੇ ਘਰ ਦੇ ਵਿੱਚ ਇਹੀ ਨੌਜਵਾਨ ਕਮਾਉਣ ਵਾਲਾ ਸੀ ਜੋ ਦੇਸ਼ ਦੀ ਸੇਵਾ ਕਰ ਰਿਹਾ ਸੀ ਡਿਊਟੀ ਦੇ ਦੌਰਾਨ ਇਸ ਜਵਾਨ ਨੂੰ ਹੱਟ ਅਟੈਕ ਆਉਂਦਾ ਜਿਸ ਤੋਂ ਬਾਅਦ ਹਸਪਤਾਲ ਲਿਜਾਇਆ ਜਾਂਦਾ ਪਰ ਡਾਕਟਰਾਂ ਦੇ ਵੱਲੋਂ ਇਸ ਜਵਾਨ ਨੂੰ ਸ਼ਹੀਦ ਐਲਾਨ ਦਿੱਤਾ ਜਾਂਦਾ ਵਾ ਦੱਸਦੀਏ ਕਿ ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤਾਂ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਜਵੰਦਾ ਕਲਾਂ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੋਂ ਦਾ ਜਵਾਨ ਫੌਜ ਦੇ ਵਿੱਚ ਡਿਊਟੀ ਨਿਭਾ ਰਿਆ ਸੀ ਪਰ ਡਿਊਟੀ ਦੇ ਦੌਰਾਨ ਹੀ ਉਸ ਨੂੰ ਹਾਰਟ ਅਟੈਕ ਆ ਗਿਆ ਤੇ ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਉੱਥੇ ਹੀ ਇਸ ਸਬੰਧੀ ਜਾਣਕਾਰੀ ਦਿੰਦੇ ਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ। ਲੇ ਗਿਆ ਮੇਰਾ ਨਾ ਅਗਰਦੀਪ ਕਿਹੜਾ ਪਿੰਡ ਹੈ? ਇਹ ਜਵਨ ਦੇ ਕਲਾ ਪਿੰਡ ਜਿਹੜੀ ਨੌਜਵਾਨ ਦੀ ਡੈਥ ਹੋਈ ਹੈ। ਮੇਰਾ ਹਸਬੰਦ ਸੀ। ਆ ਡਿਊਟੀ ਪਰ ਟੈਗ ਹੋ ਗਿਆ। ਮਨ ਕੋ ਕਿਤੇ ਡਿਊਟੀ ਸੀ ਇਹਦਾ ਜੀ? ਉਹਨਾਂ ਦੀ ਅੰਮਾਲੇ ਸੀ ਡਿਊਟੀ। ਕਿੰਨਾ ਚਿਰ ਹੋ ਗਿਆ ਰੋਣ ਲੱਗ ਪਏ। ਯਾਰਾ ਜ਼ਾਲ ਕਿੰਨੇ ਬੱਚੇ ਹਏ ਦੋ ਬੱਚੇ ਸਾਰ ਮੇਰੇ ਛੋਟੇ ਬੱਚੇ ਹਏ ਸਰਕਾਰ ਕੋਲ ਬਕਵਾ ਕਰਦੀ ਫੇਰਾ ਸਾਰਾ ਗਾਂਧੀ ਸਿੰਘ ਨੂੰ ਡਿਊਟੀ ਸੀ ਤਰ ਮੈਨੂੰ ਉਹ ਹੀ ਦੇ ਦਿੰਦੇ ਤੇ ਕੇਸਾਰ ਮੈਂ ਉਹ ਹੀ ਕਰਦੀ ਸੀ ਵਾਚ ਮੰਮੀ ਆ ਬੱਚੇ ਸਿਸਟਰਾਂ ਚਾਰ ਹਏ ਇਹ ਕੱਲੇ ਸੀ ਚੋਂ ਪੈਣਾ ਦਾ ਕੱਲਾ ਪਾਈ ਸੀ ਹਕ ਹਏ ਦਰਜੀਤ ਸਿੰਘ ਜੀ ਪਿੰਡ ਜਵੰਦਾ ਕਲਾਂ ਜੀ ਇਹ ਫੌਜ ਦੇ ਨੌਜਵਾਨ ਦੀ ਜਿਹੜੀ ਬਹੁਤ ਹੋਈ ਹੈ ਇੱਕੀ ਗੱਲਬਾਤ ਹੋਈ ਹੈ ਇਹ ਜੀ ਡਿਊਟੀ ਤੇ ਹੀ ਤੇ ਇਹਨਾਂ ਨੂੰ ਹਾਰਟ ਅਟੈਕ ਆ ਗਿਆ ਜਿਹਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਕਿਉਂਕਿ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ ਜਿਹਦੇ ਬੱਚੇ ਵਿਚਾਰੇ ਇੱਕ 7 ਮਹੀਨੇ ਦਾ ਬੇਟਾ ਤੇ ਇੱਕ 2 ਸਾਲ ਦਾ ਬੇਟਾ ਤੇ ਇਹਨਾਂ ਦੇ ਫਾਦਰ ਸਾਹਿਬ ਉਹ ਪਹਿਲਾਂ ਹੀ ਐਕਸਪਾਇਰ ਹੋ ਚੁੱਕੇ ਇਸ ਪਰਿਵਾਰ ਤੇ ਏਡਾ ਦੁੱਖਾਂ ਦਾ ਭਾਰ ਟੁੱਟਿਆ ਕਿ ਆ 6-7 ਮਹੀਨੇ ਦੇ ਵਿੱਚ ਵਿੱਚ ਪਰਿਵਾਰ ਦੇ ਤਿੰਨ ਜੀਆਂ ਦੀ ਡੈਥ ਹੋ ਗਈ ਤੇ ਹੁਣ ਜਿਹੜੀ ਉਹਨਾਂ ਦੀ ਮਾਤਾ ਆ ਉਹ ਵੀ ਵਿਚਾਰੀ ਬਜ਼ੁਰਗ ਆ ਉਹਨਾਂ ਦੇ ਵੀ ਪੱਲੇ ਕੁਝ ਨਹੀਂ ਹੈਗਾ ਤੇ ਛੋਟੇ ਬੱਚੇ ਛੱਡ ਕੇ ਤੇ ਘਰ ਵਾਲੀ ਛੱਡ ਕੇ ਸੰਸਾਰ ਤੋਂ ਚਲੇ ਗਿਆ ਜੀ ਕੀ ਨਾਂ ਸੀ ਨੌਜਵਾਨ ਦਾ ਤੁਹਾਡਾ ਕੀ ਨਾਂ ਗगनਦੀਪ ਸਿੰਘ ਜੀ ਮੇਰੇ ਚਾਚਾ ਜੀ ਦਾ ਬੇਟਾ ਸੀ ਜੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ ਇਸ ਬੱਚੇ ਜਿਹੜੇ ਆ ਇਹਨਾਂ ਨੂੰ ਪਾਲਣ ਪੋਸਣ ਵਾਸਤੇ ਸਰਕਾਰ ਜੋ ਵੀ ਇਹਦੀਆਂ ਸਰਕਾਰੀ ਸਹੂਲਤਾਂ ਬਣਦੀਆਂ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਗਵਰਨਮੈਂਟ ਵੱਲੋਂ ਵੀ ਉਹ ਪਰਿਵਾਰ ਨੂੰ ਦਿੱਤੀਆਂ ਜਾਣ ਤਾਂ ਕਿ ਪਰਿਵਾਰ ਆਪਣਾ ਜਿਹੜਾ ਬੱਚੇ ਉਹ ਪਾਲਣ ਪੋਸਣ ਕਰ ਸਕਣ ਕਿਉਂਕਿ ਬਹੁਤ ਛੋਟੇ ਬੱਚੇ ਆ ਕੋਈ ਪਰਿਵਾਰ ਦੇ ਵਿੱਚ ਕਪਾਉਣ ਵਾਲਾ ਨਹੀਂ ਰਹਿ ਗਿਆ ਪਰਿਵਾਰ ਨੂੰ ਸਾਂਭਣ ਵਾਲਾ ਨਹੀਂ ਰਹਿ ਗਿਆ ਕਿਉਂਕਿ ਇੱਕ ਉਹਨਾਂ ਦੀ ਮਾਤਾ ਉਹ ਵੀ ਬਜ਼ੁਰਗ ਹੈ ਕਿੰਨੀ ਉਮਰ ਦੀ ਹੁੰਦੀ ਨੌਜਵਾਨ ਕਰੀਬ 29 ਸਾਲ ਦੀ ਉਮਰ ਸੀ ਕਿ ਜੀ ਮੈਂ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦਾ ਪੀਏ ਦਿਲਬਖ ਸਿੰਘ ਮਾਰਕੀਟ ਕਮੇਟੀ ਚੇਅਰਮੈਨ ਹਰੀਕੇ ਕੀ ਕਹਿਣਾ ਜਾਓਗੇ ਜ ਜਵੰਦਾ ਕਰਾਂ ਦਾ ਜਿਹੜਾ ਫੌਜ ਦਾ ਜਵਾਨ ਸੀ ਉਹ ਪ੍ਰਵਾਦ ਦੇ ਨਾਲ ਦੁੱਖ ਸੰਜਣਾ ਕਰਨ ਆ ਪਹੁੰਚਿਆ ਬੜੀ ਦੁਖਦਾਈ ਜਿਹੜੋਂ ਸੁਣ ਕੇ ਇੱਕ ਨਾਇਕ ਗਗਨਦੀਪ ਸਿੰਘ ਫੌਜ ਦੇ ਵਿੱਚ 67 ਇੰਜੀਨੀਅਰ ਚ ਡਿਊਟੀ ਕਰਦੇ ਸੀ ਤੇ ਜਦੋਂ ਸੁਣਿਆ ਕਿ ਉਹਨਾਂ ਦੀ ਅਟੈਕ ਨਾਲ ਉੱਥੇ ਮੌਤ ਹੋ ਗਈ ਆ ਬੜਾ ਦੁੱਖ ਲੱਗਾ ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਬੜਾ ਘਾਟਾ ਪਿਆ ਕਿਉਂਕਿ ਫਾਦਰ ਜੀ ਕੁਝ ਸਮਾਂ ਪਹਿਲਾਂ ਚਲੇ ਗਏ ਪਿੱਛੇ ਚਾਰ ਭੈਣਾਂ ਕੱਲਾ ਕੱਲਾ ਭਰਾ ਵਗ ਗੰਨ ਆਪਣੀ ਗਗਨਦੀਪ ਸਿੰਘ ਕਿਉਂਕਿ ਕਈ ਵਾਰਾ ਜਿਹੜਾ ਇਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਪਹਿਲਾਂ ਹੀ ਜੀ ਗਏ ਹੁੰਦੇ ਆ ਤੇ ਇੱਕੇ ਪਰਿਵਾਰ ਤੇ ਡੋਰ ਰੱਖੀ ਹੁੰਦੀ ਆ ਤੇ ਗਗਨਦੀਪ ਦੇ ਸਿਰ ਤੇ ਸਾਰਾ ਪਰਿਵਾਰ ਸੀ ਕਿਉਂਕਿ ਫੌਜ ਵਿੱਚ ਸਰਵਿਸ ਕਰਦੇ ਸੀ ਬੜੀਆਂ ਆਸਾਂ ਸੀ ਅਜ ਭੈਣਾਂ ਨੂੰ ਕਿਉਂਕਿ ਭੈਣਾਂ ਦਾ ਤੇ ਇਹੋ ਹੁੰਦਾ ਵਾ ਕਿ ਸਾਡਾ ਵੀਰ ਕਦਮ ਉਹ ਘਰੇ ਤੇ ਇਹ ਨਹੀਂ ਸੀ ਪਤਾ ਕੁਝ ਸਮਾਂ ਪਹਿਲਾਂ ਜਦੋਂ ਦਾਦੀ ਜੀ ਅਕਾਲ ਚਰਨਾ ਨ ਕਰ ਗਏ ਉਹਨਾਂ ਦਾ ਕਰਕੇ ਆਏ ਸੀ ਤੇ ਇਹਨਾਂ ਨੂੰ ਸੀ ਪਤਾ ਕਿ ਹੁਣ ਗਗਨਦੀਪ ਸਿੰਘ ਖੁਸ਼ੀਆਂ ਨਾ ਕਰਿਆਊਗਾ ਕਿ ਚਾਹ ਉਹਨਾਂ ਦੀ ਜਿਹੜੀ ਮੌਤ ਬਣ ਕੇ ਕਰਿਆਊਗਾ ਤੇ ਜਦੋਂ ਪਤਾ ਲੱਗਾ ਕੈਪਟਨ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਉਹ ਵੀ ਆ ਰਹੇ ਸੀ ਉਹ ਆਪਣੇ ਕੁਝ ਸਮਾਂ ਥੋੜਾ ਆਪਣੇ ਲੇਟ ਹੋ ਗਿਆ ਉਹ ਨਹੀਂ ਆਪਣੇ ਸੰਸਕਾਰ ਤੇ ਪਹੁੰਚ ਕੇ ਔਰ ਦਾਸਦੀ ਜਿੱਦਾਂ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਪਰਿਵਾਰ ਦੇ ਨਾਲ ਦੁੱਖ ਕਰਨਾ ਬਾਕੀ ਜੋ ਵੀ ਗਗਨਦੀਪ ਸਿੰਘ ਦਾ ਚਲੋ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਮੋੜ ਸਕਦੇ ਪਰਿਵਾਰ ਨੂੰ ਨਹੀਂ ਦੇ ਸਕਦੇ ਪਰ ਪਰਿਵਾਰ ਨੂੰ ਅਸੀਂ ਜੋ ਵੀ ਸਰਕਾਰ ਦੇ ਵੱਲੋਂ ਰਾਸ਼ੀ ਮਿਲਦੀ ਆ ਉਹ ਅਸੀਂ ਪੂਰੀ ਸਹਿਤਾ ਪਰਿਵਾਰ ਦੀ ਕਰਾਵਾਂਗੇ ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਗਗਨਦੀਪ ਸਿੰਘ ਲੱਖਾਂ ਕਰੋੜਾਂ ਵਿੱਚ ਕਿਉਂਕਿ ਪੈਸੇ ਨਾਲ ਕੁਝ ਨਹੀਂ ਹੁੰਦਾ ਪੈਸਾ ਤੇ ਹੱਥਾਂ ਦੀ ਮਹਿਲ ਪੈਸਾ ਤੇ ਕਿਤੋਂ ਵੀ ਆ ਸਕਦਾ ਵਾ ਪਰ ਸਾਨੂੰ ਬੜਾ ਦੁੱਖ ਹੋਇਆ ਕਿ ਜਦੋਂ ਗਗਨਦੀਪ ਸਿੰਘ ਹਾਰਟ ਅਟੈਕ ਨਾਲ ਉੱਥੇ ਸ਼ਹੀਦ ਹੋ ਗਿਆ ਕਿਉਂਕਿ ਪਿੰਡ ਵੀ ਬੜਾ ਆਪਣੇ ਇਸ ਪੱਟਿਆਲਕੇ ਵਿੱਚ ਕਿਉਂਕਿ ਪਿੰਡ 'ਚ ਵੀ ਉਹਨਾਂ ਦਾ ਬੜਾ ਵਧੀਆ ਸੀ ਕਿਉਂਕਿ ਜਦੋਂ ਆਉਂਦੇ ਸੀ ਸਾਰੇ ਨਾਲ ਹੱਸਦੇ ਸੀ ਖੇਡਦੇ ਸੀ ਬੜੇ ਨੇਕ ਇਨਸਾਨ ਸਨ ਕਿਉਂਕਿ ਕਦੀ ਕਿਸੇ ਨਾਲ ਉਹਨਾਂ ਵੈਰ ਵਿਰੋਧ ਨਹੀਂ ਸੀ ਰੱਖਿਆ ਕਿ ਇਹੋ ਜਿਹੇ ਪਿੰਡ ਵਿੱਚੋਂ ਕੋਈ ਜੋਧੇ ਜਿਸ ਤਰ੍ਹਾਂ ਜਿਹੜੇ ਆਰਮੀ ਸਰਵਿਸ ਕਰਦੇ ਚਲੇ ਜਾਂਦੇ ਆ ਤੇ ਪਿੰਡ ਨੂੰ ਬੜਾ ਵੱਡਾ ਘਾਟਾ ਪੈਂਦਾ ਵਾ ਸਾਡੇ ਸਰਪੰਚ ਇੱਥੇ ਜਸਕਰਨ ਸਿੰਘ ਹੁਣੀਆ ਉਹਨਾਂ ਦਾ ਬੜਾ ਪ੍ਰੇਮ ਸੀ ਗੁਰਦੇਵ ਸਿੰਘ ਆ ਆਗੂ ਸਾਡਾ ਉਹਨਾਂ ਦਾ ਬੜਾ ਪ੍ਰੇਮ ਸੀ ਪਰਿਵਾਰ ਦੇ ਨਾਲ ਤੇ ਅੱਜ ਜਿਹੜਾ ਉਹਨਾਂ ਨੇ ਸੁਣਿਆ ਜਿਹੜਾ ਸਾਨੂੰ ਉਹਨਾਂ ਨੇ ਦੱਸਿਆ ਕਿ ਗਗਨਦੀਪ ਸਿੰਘ ਇਸ ਤਰ੍ਹਾਂ ਹਾਰਟ ਅਟੈਕ ਨਾਲ ਸ਼ਹੀਦ ਹੋ ਗਿਆ ਤੇ ਜਨ ਕੇ ਪਰਿਵਾਰ ਦੇ ਨਾਲ ਅੱਜ ਅਸੀਂ ਪਰਿਵਾਰ ਦੇ ਨਾਲ ਖੜੇ ਆਂ ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਸਰਕਾਰ ਦੇ ਤੌਰ ਤੇ ਪਰਿਵਾਰ ਦੀ ਪੂਰੀ ਮਦਦ ਕਰਾਂਗੇ ਜੋ ਵੀ ਵਿੱਤੀ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੀ ਜਾਗੀ ਉਹ ਪਰਿਵਾਰ ਨੂੰ ਦਿਵਾਵਾਂਗੇ ਪਰ ਸਾਨੂੰ ਬੜਾ ਦੁੱਖ ਹੋਇਆ ਕਿ ਗਗਨਦੀਪ ਸਿੰਘ ਜਿਹੜੇ ਗਏ ਆ ਕਿਉਂਕਿ ਇਹ ਅਕਾਲ ਪੁਰਖ ਦਾ ਭਾਣਾ ਵਾ ਇਹ ਆਪਾਂ ਇਹ ਇਹ ਆਪ ਨੂੰ ਮੰਨਣਾ ਪੈਂਦਾ ਵਾ ਕਿਉਂਕਿ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ ਕਿਉਂਕਿ ਪ੍ਰਮਾਤਮਾ ਨੇ ਪਹਿਲਾਂ ਹੀ ਲਿਖਿਆ ਹੁੰਦਾ ਕਿ ਜਦੋਂ ਆਪਾਂ ਆਉਣੇ ਆ ਮਰਨ ਲਿਖਾਏ ਮੰਡਲ 'ਮੇ ਆਏ ਜਦੋਂ ਇਨਸਾਨ ਇੱਥੇ ਆਉਂਦਾ ਵਾ ਮਰਨਾ ਪਹਿਲਾਂ ਲਿਖਾ ਕੇ ਆਉਂਦਾ ਵਾ ਤੇ ਅਸੀਂ ਇੱਥੇ ਸਾਰੇ ਪਹੁੰਚੇ ਆ ਸਾਡੇ ਫੌਜ ਦੇ ਜਵਾਨ ਸਾਡੇ ਉੱਥੇ 67 ਇੰਜੀਨੀਅਰ ਚ ਲੈਪ ਸੁਬੇਦਾਰ ਸਭ ਪਹੁੰਚੇ ਆ ਉਹਨਾਂ ਦੇ ਨਾਲ ਉਹਨਾਂ ਦੇ ਨਾਇਕ ਹੌਲਦਾਰ ਸਾਰੇ ਪਹੁੰਚੇ ਆ ਅਹੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਕਿ ਜਿਨ੍ਹਾਂ ਨੇ ਇੱਥੇ ਆਣ ਕੇ ਉਹਨਾਂ ਦੇ ਆਖਰੀ ਜਿਹੜੇ ਸੰਸਕਾਰ ਦੇ ਟਾਈਮ ਤੇ ਉਹਨਾਂ ਨੇ ਹਾਜ਼ਰੀ ਲਵਾਈ ਆ ਤੇ ਅਸੀਂ ਸਰਕਾਰ ਵੱਲੋਂ ਔਰ ਕੈਪਟਨ ਮੰਤਰੀ ਸਰਦਾਰ ਲਾਲਜੀ ਸਿੰਪਲ ਅਪਦੇ ਵੱਲੋਂ ਪੂਰਾ ਭਰੋਸਾ ਦਵਾਉਣੇ ਆ ਕਿ ਜੋ ਵੀ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਊਗੀ ਅਸੀਂ ਉਹਨਾਂ ਨੂੰ ਪੂਰੀ ਦਵਾਵਾਂਗੇ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਲਿਆ ਸਕਦੇ ਪਰ ਪੂਰਾ ਪਰਿਵਾਰ ਦੀ ਹੈਲਪ ਕਰਾਂਗੇ